ਦੇਖੋ, ਪੰਜਾਬ ਦੀ ਸਰਕਾਰ ਨੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਉਹ ਲੈ ਕੇ ਆ ਰਹੇ ਹੈ 10 ਔਰ 11 ਤਰੀਕ ਨੂੰ। ਮੇਰਾ ਸਿੱਧਾ ਸਿੱਧਾ ਐਲੀਗੇਸ਼ਨ ਇਹ ਹੈ ਕਿ ਇਹ ਆਪਣੇ ਕਿਸੇ ਪੋਲੀਟੀਕਲ ਏਜੰਡੇ ਨੂੰ ਪੁਸ਼ ਕਰਨ ਲਈ ਇਹ ਸਰਕਾਰੀ ਇਸ ਪਲੇਟਫਾਰਮ ਨੂੰ ਯੂਜ਼ ਕਰ ਰਹੇ ਹੈ, ਕਿਉਂਕਿ ਜੇ ਸਰਕਾਰ ਸੀਰੀਅਸ ਹੁੰਦੀ ਤਾਂ ਚਾਰ ਮੁੱਦੇ ਜਿਹੜੇ ਅੱਜ ਪੰਜਾਬ ਦੇ ਪ੍ਰੋਮਿਨੈਂਟ ਚਾਰ ਮੁੱਦੇ ਨੇ, ਉਹਨਾਂ ਨੂੰ ਡਿਸਕਸ਼ਨ ਦੇ ਵਿੱਚ ਜ਼ਰੂਰ ਪਾਉਂਦੇ। ਪੰਜਾਬ ਦੇ ਨੌਜਵਾਨ ਔਰ ਪੰਜਾਬ ਦੇ ਲੋਕ ਉਡੀਕ ਰਹੇ ਹੈ ਕਿ ਜਿਹੜਾ ਇਹਨਾਂ ਨੇ ਇੱਕ ਮੁਹਿੰਮ ਚਲਾਈ ਪੰਜਾਬ ਦੇ ਵਿੱਚ, ਜਿਹਦਾ ਨਾਂ ਰੱਖਿਆ ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਦੇ ਲੋਕ ਜਾਣਨਾ ਚਾਹ ਰਹੇ ਹੈ ਕਿ ਫੇਜ਼ 2 ਤੁਸੀਂ ਸ਼ੁਰੂ ਕਰਨ ਲੱਗੇ ਹੋ, ਪਹਿਲਾਂ ਪੰਜਾਬ ਦੀ ਵਿਧਾਨ ਸਭਾ 'ਚ ਡਿਸਕਸ਼ਨ ਤਾਂ ਕਰੀਏ ਕਿ ਫੇਜ਼ 1 ਦਾ ਰਿਜ਼ਲਟ ਕੀ ਰਿਹਾ, ਫੇਜ਼ 1 ਦਾ ਆਊਟਕਮ ਕੀ ਰਿਹਾ, ਕਿੰਨੇ ਨੌਜਵਾਨ ਨਸ਼ਾ ਛੱਡ ਗਏ, ਕਿੰਨੇ ਭਰਤੀ ਹੋ ਗਏ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ, ਕੀ ਤੁਹਾਡੀ ਪਰਚੇਸ ਸੀਗੀ, ਕਿੰਨੀ ਤੁਹਾਡੀ ਡਿਸਟ੍ਰੀਬਿਊਸ਼ਨ ਹੋਈ। ਸੋ ਇਹ ਤਮਾਮ ਗੱਲਾਂ ਤੇ ਪੰਜਾਬ ਦੇ ਲੋਕ ਉਡੀਕ ਰਹੇ ਹੈ ਤੇ ਜੇ ਇਹ ਗੱਲਾਂ ਨਹੀਂ ਹੁੰਦੀਆਂ ਤਾਂ ਕਿਸੇ ਸੈਸ਼ਨ ਬੁਲਾਉਣ ਦਾ, ਸਪੈਸ਼ਲ ਸੈਸ਼ਨ ਬੁਲਾਏ ਦਾ ਕੋਈ ਫਾਇਦਾ ਹੋਣਾ ਨਹੀਂ। ਦੂਜੀ ਗੱਲ, ਜਿਹੜੀ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਇਹ ਲੈ ਕੇ ਆ ਰਹੇ ਹੈ, ਜਿਹੜੀ ਕਿ ਸਰਾਸਰ ਕਿਸਾਨਾਂ ਦੇ ਵਿਰੋਧ ਵਿੱਚ ਹੈ ਔਰ ਪੰਜਾਬ ਦੇ ਐਂਟੀ ਪੰਜਾਬ ਪਾਲਿਸੀ ਇੱਕ ਆ ਰਹੀ ਹੈ, ਉਹਦੀਆਂ ਡਿਟੇਲਸ ਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨਹੀਂ ਰੱਖਦੇ ਤਾਂ ਮੈਂ ਸਮਝਦਾ ਵਿਸ਼ੇਸ਼ ਸੱਤਰ ਜਿਹੜਾ ਹੈਗਾ, ਸਪੈਸ਼ਲ ਸੈਸ਼ਨ ਬੁਲਾਉਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੀਜੀ ਗੱਲ ਜਿਹੜਾ ਹੈਗਾ ਕਿ ਪੰਜਾਬ ਦਾ ਜਿਹੜਾ ਕਰਜ਼ਾ ਵਧਦਾ ਜਾ ਰਿਹਾ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਅੱਜ 4.25 ਲੱਖ ਕਰੋੜ ਤੱਕ ਦਾ ਕਰਜ਼ਾ ਆ ਚੁੱਕਾ ਹੈ। ਉਹ ਕਿੱਥੇ ਯੂਜ਼ ਹੋ ਰਿਹਾ ਹੈ, ਕਿਹੜੇ ਖਰਚਿਆਂ 'ਚ ਜਾ ਰਿਹਾ ਹੈ, ਕਿਉਂ ਹੋਰ ਕਰਜ਼ਾ ਚੱਕਿਆ ਜਾ ਰਿਹਾ ਹੈ? ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਜੇ ਡਿਸਕਸ਼ਨ ਨਹੀਂ ਹੁੰਦੀ ਤਾਂ ਇਹ ਸਰਾਸਰ ਧੱਕਾ ਔਰ ਇਨਜਸਟਿਸ ਪੰਜਾਬ ਦੇ ਲੋਕਾਂ ਨਾਲ ਹੋਊਗਾ ਕਿ ਪੰਜਾਬ ਦੇ ਹਾਈਐਸਟ ਜਿਹੜੀ ਸਾਡੀ ਡੈਮੋਕ੍ਰੈਟਿਕ ਸੀਟ ਹੈ, ਉਹਦੇ ਵਿੱਚ ਤੁਸੀਂ ਇਹ ਚਰਚਾਵਾਂ ਨਹੀਂ ਕਰ ਰਹੇ। ਚੌਥਾ ਪੁਆਇੰਟ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਦਾ ਹਾਲ ਹੈ, ਜਿਵੇਂ ਡਾਕਟਰ ਸਾਹਿਬ ਦੀ ਹੱਤਿਆ, ਡਾਕਟਰ ਸਾਹਿਬ ਦਾ ਮਰਡਰ ਦਿਨ ਦਿਹਾੜੇ ਮੋਗੇ ਦੇ ਵਿੱਚ ਹੋਇਆ, ਅਬੋਹਰ ਦੇ ਵਿੱਚ ਕਪੜਾ ਕਾਰੋਬਾਰੀ ਦਾ ਮਰਡਰ ਹੋਇਆ। ਮੈਂ ਪੁੱਛਣਾ ਚਾਹਨਾ, ਜੇ ਲਾਅ ਐਂਡ ਆਰਡਰ ਪੰਜਾਬ ਦੀ ਵਿਧਾਨ ਸਭਾ ਡਿਸਕਸ ਨਹੀਂ ਹੋਊਗਾ ਤੇ ਫਿਰ ਸਪੈਸ਼ਲ ਸੈਸ਼ਨ ਬੁਲਾ ਕਿਉਂ ਰਹੇ ਹੋ? ਮੇਰਾ ਸਿੱਧਾ ਸਿੱਧਾ ਐਲੀਗੇਸ਼ਨ ਹੈ ਕਿ ਆਪਣੇ ਪੋਲੀਟੀਕਲ ਏਜੰਡੇ ਨੂੰ ਇਹ ਪੁਸ਼ ਕਰਨ ਲਈ ਸਪੈਸ਼ਲ ਸੈਸ਼ਨ ਲੈ ਕੇ ਆ ਰਹੇ ਹੈ। ਸਾਨੂੰ ਨਹੀਂ ਪਤਾ ਕੀ ਏਜੰਡਾ ਹੈ, ਪਰ ਜੇ ਚਾਰ ਏਜੰਡੇ ਵਿੱਚ ਦਾਖਲ ਨਹੀਂ ਹੁੰਦੇ, ਦਰਜ ਨਹੀਂ ਹੁੰਦੇ, ਤਾਂ ਸੈਸ਼ਨ ਬੁਲਾਏ ਦਾ ਕੋਈ ਫਾਇਦਾ ਨਹੀਂ।